छावनी परिषद द्वारा आज 4 मई 2025 को रात 9 बजे से 9:30 बजे तक एक अभ्यास किया जाएगा। इस दौरान छावनी में पूर्ण ब्लैकआउट रहेगा और कौंसी पर बिजली की सप्लाई 30 मिनट के लिए बंद कर देगी। इस समय हूटर बजेगा। निवासियों से अनुरोध है कि वह अपने अपने घरों की बिजली, जनरेटर सेट बंद रखे।
ਪਹਿਲਗਾਮ ਵਿੱਚ ਆਤੰਕਵਾਦੀ ਹਮਲੇ ਤੋਂ ਬਾਅਦ ਭਾਰਤ ਤੇ ਪਾਕਿਸਤਾਨ ਦੇ ਵਿੱਚ ਤਣਾਅ ਜਿਹੜਾ ਉਹ ਦੇਖਣ ਨੂੰ ਮਿਲਦਾ ਪਿਆ। ਲਗਾਤਾਰ ਜਿਹੜਾ ਇਹ ਤਣਾਅ ਵੱਧਦਾ ਜਾ ਰਿਹਾ, ਜਿਸ ਨੂੰ ਲੈ ਕੇ ਇਹਤਿਆਤਨ ਜਿਹੜੇ ਆ ਕਦਮ ਸਰਕਾਰਾਂ ਜਿਹੜੀਆਂ ਉਠਾਉਂਦੀ ਦਿਖਾਈ ਦੇ ਰਹੀ ਹੈ, ਤਾਂ ਜੋ ਕਿ ਐਵੇਂ ਜਿਹੇ ਮੌਕੇ ਤੇ ਜੇ ਜੰਗ ਵਰਗੇ ਕੋਈ ਹਾਲਾਤ ਬਣਦੇ ਆ ਤੇ ਇਹੋ ਜਿਹੇ ਮੌਕਿਆਂ ਦੇ ਉੱਤੇ ਕਿਸੇ ਵੀ ਲੋਕਾਂ ਨੂੰ ਜਿਹੜਾ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਅੱਜ ਇੱਕ ਕੈਂਟ ਦੇ ਵਿੱਚ Announcement ਜਿਹੜੀ ਹੋ ਰਹੀ ਹੈ, ਇੱਕ ਲੈਟਰ ਵੀ ਜਾਰੀ ਕੀਤੀ ਗਈ ਆ, ਜਿਸ ਵਿੱਚ ਸਾਫ਼ ਤੌਰ ਤੇ Announcement ਕੀਤੀ ਜਾ ਰਹੀ ਹੈ ਵੀ ਰਾਤ 9 ਤੋਂ 9:30 ਵਜੇ ਤੱਕ ਜਿਹੜਾ ਬਲੈਕ ਆਊਟ ਹੋਏਗਾ, ਇੱਕ ਸਾਇਰਨ ਵੱਜੇਗਾ ਤੇ ਲੋਕਾਂ ਨੂੰ ਆਦੇਸ਼ ਵੀ ਦਿੱਤੇ ਗਏ ਨੇ ਵੀ ਉਹ ਆਪਣੇ ਜਿਹੜੇ ਘਰਾਂ ਦੀ ਜਿਹੜੀ ਆ ਲਾਈਟ ਬੰਦ ਰੱਖਣ, ਇਨਵਰਟਰ ਤੇ ਵੀ ਆਪਣੀ ਲਾਈਟ ਨਾ ਜਗਾਉਣ, ਤਾਂ ਕਿ ਇਹ ਜਿਹੜੀ ਰਿਹਰਸਲ ਹੈਗੀ ਆ ਵੀ ਇਹਦਾ ਜਿਹੜਾ ਵੀ ਸਹੀ ਤਰੀਕੇ ਦੇ ਨਾਲ ਜਿਹੜੀ ਇਹ ਰਿਹਰਸਲ ਨੂੰ ਅਮਲੀ ਜਾਮਾ ਜਿਹੜਾ ਪਹਿਨਾਇਆ ਜਾ ਸਕੇ, ਕਿਉਂਕਿ ਇਹ ਜਿਹੜੀ ਰਿਹਰਸਲ ਹੈਗੀ ਆ ਇਹੋ ਜਿਹੇ ਹਾਲਾਤਾਂ ਵਾਸਤੇ ਹੁੰਦੀ ਆ ਜਦੋਂ ਕੋਈ ਜੰਗ ਵਰਗਾ ਮਾਹੌਲ ਬਣਦਾ ਤੇ ਉਸ ਨੂੰ ਲੈ ਕੇ ਵੀ ਇਹੋ ਜਿਹੀ ਜਿਹੜੀ Announcement ਆ ਜਾਰੀ ਹੁੰਦੀ ਆ। ਤੇ ਲੋਕਾਂ ਦੇ ਮਨ ਦੇ ਵਿੱਚ, ਖਾਸ ਤੌਰ ਤੇ ਛਾਉਣੀ ਦੇ ਲੋਕਾਂ ਦੇ ਮਨ ਦੇ ਵਿੱਚ ਕੀ ਖਿਆਲ ਨੇ, ਉਹ ਅਸੀਂ ਜਾਣਦੇ ਹਾਂ। ਭਾਜੀ, ਅੱਜ ਜਿਹੜੀ Announcement ਹੋ ਰਹੀ ਆ, ਇਹ ਕੀ ਹੈਗਾ ਜੀ ਮਾਮਲਾ?
ਐਕਚੁਅਲੀ ਦੇ ਵਿੱਚ ਜਿਹੜੀ Announcement ਹੋਈ ਹੈ Black Out ਨੂੰ ਲੈ ਕੇ, ਤੇ ਲੋਕੀ ਬਹੁਤ ਡਰੇ ਪਏ ਇਸ ਚੀਜ਼ ਨੂੰ ਲੈ ਕੇ ਕਿ ਕੀ ਮਾਹੌਲ ਹੈ, ਜੰਗ ਦਾ ਮਾਹੌਲ ਹੈ ਜਾਂ ਕਿੱਦਾਂ ਵੀ ਹੈ। ਕੰਮਕਾਜ ਤਾਂ ਅੱਗੇ ਬਾਜ਼ਾਰ 'ਚ ਹੈ ਨਹੀਂਗਾ, ਨਾ ਆਰਮੀ ਬਾਹਰ ਆ ਰਹੀ ਹੈ, ਰਿਸਟ੍ਰਿਕਸ਼ਨ ਕੀਤੀ ਵੀ ਹੈ ਸਾਰੇ ਪਾਸੇ। ਤੇ ਹੁਣ ਬਾਕੀ ਦੇਖਦੇ ਹਾਂ ਕੀ ਹੈਗਾ। ਇਹ ਅੱਧੇ ਘੰਟੇ ਦੀ ਇਹਨਾਂ ਨੇ ਕਿਹਾ ਵੀ ਅੱਧੇ ਘੰਟੇ ਵਾਸਤੇ ਇਹਨਾਂ ਨੇ ਸਿਰਫ Black Out ਕਰਨਾ ਹੈ, ਵੀ ਲਾਈਟਸ ਵਗੈਰਾ ਸਾਰੀਆਂ ਬੰਦ ਰੱਖਣੀਆਂ। ਤੇ ਬਾਕੀ ਹੁਣ ਦੇਖੋ ਅੱਗੇ ਕੀ ਬਣਦਾ। ਵੀ ਸਾਨੂੰ ਇਹ ਹੈ ਕਿ ਜੇ ਕਲੀਅਰ ਇੱਕ ਵਾਰੀ ਲੋਕਾਂ ਨੂੰ ਪਤਾ ਲੱਗੇ ਕਿ ਜੰਗ ਦਾ ਮਾਹੌਲ ਹੈ ਜਾਂ ਵੈਸੇ ਡਰਾਵਾ ਪਾਇਆ ਜਾ ਰਿਹਾ, ਕਿਉਂਕਿ ਲੋਕੀ ਨਾ ਇਸ ਚੀਜ਼ ਨੂੰ ਲੈ ਕੇ ਬੜੇ ਡਰੇ ਪਏ ਆ ਕਿ ਕਈ ਲੋਕੀ ਸੋਚੇ ਰਾਸ਼ਨ ਇਕੱਠਾ ਕਰ ਲਈਏ ਜੀ ਮਹੀਨੇ 2 ਮਹੀਨੇ ਦਾ, ਕਿ ਜੰਗ ਲੱਗਣ ਵਾਲੀ ਹੈ, ਕੁਝ ਵੀ ਹੈ। ਆਰਮੀ ਵਾਲੇ ਕੋਈ ਪ੍ਰੋਪਰ ਤਰੀਕੇ ਨਾਲ ਦੱਸਦੇ ਨਹੀਂ ਬਾਹਰ ਆ ਕੇ। ਥੋੜਾ ਜਿਹਾ ਮਾਹੌਲ ਇਸ ਕਰਕੇ ਲੋਕਾਂ ਦੇ ਮਨ 'ਚ ਡਰ ਦਾ ਬਣਿਆ ਹੋਇਆ।
ਤੁਸੀਂ ਦੇਖ ਸਕਦੇ ਹੋ ਵੀ ਡਰ ਦਾ ਮਾਹੌਲ ਹੈ, ਕਿਉਂਕਿ ਜਦੋਂ Announcement ਹੋਈ ਹੈ ਉਸ ਤੋਂ ਬਾਅਦ ਥੋੜਾ ਇੱਕ ਸਹਿਮ ਜਿਹਾ ਬਣ ਜਾਂਦਾ। ਭਾਵੇਂ ਇਹ ਜੀ ਇੱਕ ਰਿਹਰਸਲ ਹੈਗੀ ਆ, ਇੱਕ ਜਿਹੜੀ ਆ ਵੀ ਕਹਿ ਸਕਦੇ ਆ ਵੀ ਜਦੋਂ ਵੀ ਕੋਈ ਉਵੇਂ ਦੇ ਹਾਲਾਤ ਬਣਦੇ ਆ, ਜੰਗ ਵਰਗੇ ਹਾਲਾਤ ਬਣਦੇ ਆ, ਉਸ ਤੋਂ ਉਸੇ ਦੌਰਾਨ ਦੇ ਵਿੱਚ ਜਿਹੜੀਆਂ ਲਾਈਟਾਂ ਬਲੈਕ ਆਊਟ ਕੀਤਾ ਜਾਂਦਾ। ਲੇਕਿਨ ਇੱਕ ਹੁਣ ਰਿਹਰਸਲ ਕੀਤੀ ਜਾ ਰਹੀ ਹੈ ਜੋ ਇਸ਼ਾਰਾ ਕਰਦੀ ਪਈ ਆ ਵੀ ਕਿਤੇ ਨਾ ਕਿਤੇ ਕੁਝ ਤਾਂ ਚੱਲਦਾ ਪਿਆ ਸਰਕਾਰਾਂ ਦੇ ਵਿੱਚ, ਜਿਸ ਕਰਕੇ ਰਿਹਰਸਲ ਜਿਹੜੀ ਆ ਇਹ ਸ਼ੁਰੂ ਕਰਾਈ ਆ। ਭਾਜੀ, ਅੱਜ ਜਿਹੜੀ ਰਿਹਰਸਲ ਦੀ Announcement ਵੀ ਹੋ ਰਹੀ ਹੈ, ਜਿਹੜੀ ਆ ਉਹ ਲੈਟਰ ਵੀ ਜਾਰੀ ਹੋਈ ਆ, ਕਿਵੇਂ ਦੇਖਦੇ ਇਹਨੂੰ?
ਸਰ, ਅੱਜ ਕਿਵੇਂ Announcement ਹੋਈ ਸੀ 4 ਵਜੇ ਦੇ ਕਰੀਬ, ਹਾਲੇ 2:30 3 ਵਜੇ, ਜਿਹਦੇ ਕਰਕੇ ਟੈਨਸ਼ਨ ਸਾਰਿਆਂ ਨੂੰ ਹੋਈ ਪਈ ਹੈ ਕਿ ਹੋਏਗਾ ਕੀ ਅੱਗੇ ਜਾ ਕੇ। ਤੇ ਅਸੀਂ ਤਾਂ ਖੁਦ ਡੇਲੀ ਦੁਕਾਨ ਸ਼ੋਪ ਵਾਲੇ, ਸਾਡੇ ਤਾਂ ਖੁਦ ਵਰਕਰ ਡਾਊਨ ਹੋ ਜਾਣਗੇ, ਸਗੋਂ ਹੋਰ ਬੰਦ ਹੋ ਜਾਏਗਾ, ਸਾਨੂੰ ਖੁਦ ਬੇਰੁਜ਼ਗਾਰੀ ਔਖੇ ਹੋ ਜਾਣੀ ਕਰਨੀ। ਇਸ ਕਰਕੇ ਟੈਨਸ਼ਨ ਸਾਰਿਆਂ ਨੂੰ ਬਹੁਤ ਜ਼ਿਆਦਾ ਹੋਈ ਪਈ ਆ।
ਇਹਨਾਂ ਦੀਆਂ ਨਾ ਰੇਹੜੀਆਂ ਵੀ ਹਟਵਾ ਕੇ ਇੱਧਰ ਕਰਵਾਤੀਆਂ ਹੋਈਆਂ ਇੱਧਰ।
ਭਾਜੀ, ਇਹ ਜਿਹੜਾ ਤੁਸੀਂ ਸਮਝਦੇ ਹੋ ਵੀ ਜਿਹੜੀ Announcement ਹੋ ਗਈ ਹੈ, ਇਹਦਾ ਪਿੱਛੇ ਕਾਰਨ ਕੀ ਲੱਗਦਾ?
ਕਾਰਨ ਇਹੀ ਹੈ ਕਿ ਚਾਂਸ ਬਹੁਤ ਡਿਫਿਕਲਟ ਹੈਗਾ ਕਿ ਅੱਗੇ ਜਾ ਕੇ ਮਾਹੌਲ ਜ਼ਿਆਦਾ ਹੀ ਗਰਮ ਹੋਣ ਦਾ ਚਾਂਸ ਹੈਗਾ ਕਿ ਸਰਕਾਰ ਅੱਗੇ ਜਾ ਕੇ ਕੁਛ ਨਾ ਕੁਛ ਹੋਏਗਾ ਜ਼ਰੂਰ, ਜਿਹਦੇ ਕਰਕੇ ਸਾਰੇ ਪਬਲਿਕ 'ਚ ਦਹਿਸ਼ਤ ਤਾਂ ਬਹੁਤ ਜ਼ਿਆਦਾ ਫੈਲੀ ਹੋਈ ਹੈ, ਡਰ ਬੈਠਾ ਹੋਇਆ ਸਾਰੇ।
ਭਾਜੀ ਲੱਗਦਾ ਵੀ ਡਰ ਵਾਲਾ ਮਾਹੌਲ ਹੈਗਾ। ਇਹ ਜਿਹੜਾ ਇਸ਼ਾਰਾ ਕੀ ਕਰਦੀ ਪਈ ਹੈ ਜਿਹੜੇ Announcement ਕਰਾਣੀ, ਬਲੈਕ ਆਊਟ ਕਰਨਾ, ਰਿਹਰਸਲ ਕਰਨੀ?
ਇਹ ਹੋ ਸਕਦਾ ਕਿ ਤੇ ਅੰਦਰ ਅੰਦਰ ਖਾਤੇ ਕਿਤੇ ਨਾ ਕਿਤੇ ਕੋਈ ਤਿਆਰੀ ਇੱਦਾਂ ਦੀ ਚੱਲਦੀ ਹੋਵੇ ਵੀ ਜਿੰਦੇ ਕਰਕੇ ਲੋਕਾਂ ਨੂੰ ਥੋੜਾ ਪ੍ਰੀਪੇਅਰ ਕੀਤਾ ਜਾ ਰਿਹਾ ਪਹਿਲਾਂ। ਜੇ ਇੱਦਾਂ ਦਾ ਮਾਹੌਲ ਹੁੰਦਾ ਤਾਂ ਥੋੜ੍ਹੇ ਲੋਕੀ ਅਵੇਅਰ ਰਹਿਣਗੇ ਇਸ ਚੀਜ਼ ਨੂੰ ਲੈ ਕੇ, ਕਿਉਂਕਿ ਜਿਹੜੀਆਂ ਪਹਿਲੇ ਕਿਤੇ ਲੜਾਈਆਂ ਹੋਈਆਂ, ਉਦੋਂ ਵੀ ਇੱਦਾਂ ਦਾ ਮਾਹੌਲ ਪਹਿਲੇ ਬਣਦਾ ਸੀਗਾ। ਹੁਣ ਅੱਜ ਕੱਲ੍ਹ ਦੀ ਜਨਰੇਸ਼ਨ ਨੂੰ ਤਾਂ ਨਹੀਂ ਉਹਨਾਂ ਨੇ ਦੇਖਿਆ ਇਹ ਚੀਜ਼ ਦਾ ਮਾਹੌਲ, ਤੇ ਹੋ ਸਕਦਾ ਕਿ ਉਸੇ ਦੀ ਤਿਆਰੀਆਂ ਕਿਤੇ ਚੱਲਦੀਆਂ ਹੋਣ ਕਿ ਬਾਅਦ 'ਚ ਜਾ ਕੇ ਮਤਲਬ ਗੱਲ ਕਿਤੇ ਸਾਹਮਣੇ ਆਵੇ ਇਸ ਚੀਜ਼ ਨੂੰ ਲੈ ਕੇ।
ਸਾਇਰਨ ਵੱਜੇਗਾ ਕਹਿੰਦੇ ਪਹਿਲਾਂ।
ਹਾਂ, ਸਾਇਰਨ ਵੀ ਕਹਿੰਦੇ ਕਿ ਮਤਲਬ 9 ਤੋਂ 9:30 ਦੇ ਵਿੱਚ ਬਿਲਕੁਲ ਬਲੈਕ ਆਊਟ ਰਹੇਗਾ। ਜਿੱਦਾਂ ਜੰਗ ਦੇ ਵੇਲੇ ਸਾਇਰਨ ਵੱਜਦਾ, ਉਹ ਸਾਇਰਨ ਵੱਜੇਗਾ। ਬਾਕੀ ਦੇਖੋ ਹਰੇ ਕੀ ਮਾਹੌਲ ਬਣਦਾ ਅੱਗੇ ਦਾ।
ਤੁਸੀਂ ਦੇਖ ਸਕਦੇ ਵੀ ਜਿਸ ਤਰ੍ਹਾਂ ਜਿਹੜੇ ਹਾਲਾਤ ਜਿਹੜੇ ਬਣਦੇ ਪਏ ਨੇ, ਕਿਉਂਕਿ ਜਿਸ ਤਰ੍ਹਾਂ Announcement ਕਰਾਈਆਂ ਜਾ ਰਹੀਆਂ, ਲੈਟਰ ਜਿਹੜੀ ਆ ਉਹ ਜਨਤਕ ਜਿਹੜੀ ਆ ਸਾਹਮਣੇ ਅਵੇਅਰ ਹੋ ਰਹੀ ਹੈ, ਸੋਸ਼ਲ ਮੀਡੀਆ ਤੇ ਬਹੁਤ ਘੁੰਮਦੀ ਪਈ, ਸਾਫ਼ ਤੌਰ ਤੇ ਉਹ ਦਿਖਾਈ ਦੇ ਰਹੀ ਹੈ। ਉਹ ਦਰਸਾਉਂਦੀ ਹੈ ਵੀ ਕਿਤੇ ਨਾ ਕਿਤੇ ਸਰਕਾਰਾਂ ਦੇ ਵਿੱਚ ਇਹ ਚੀਜ਼ਾਂ ਜਿਹੜੀਆਂ ਚੱਲਦੀਆਂ ਪਈਆਂ, ਜਿਸ ਕਰਕੇ ਲੋਕਾਂ ਦੇ ਵਿੱਚ ਇੱਕ ਸਹਿਮ ਜਿਹੜਾ ਉਹ ਜ਼ਰੂਰ ਦੇਖਣ ਨੂੰ ਮਿਲਦਾ ਪਿਆ, ਕਿਉਂਕਿ ਭਾਰਤ ਪਾਕਿਸਤਾਨ ਦੇ ਵਿੱਚ ਤਣਾਅ ਤਾਂ ਪਿਛਲੇ ਦਿਨਾਂ ਤੋਂ ਜਿਹੜਾ ਕਾਫੀ ਦੇਖਣ ਨੂੰ ਲੋਕਾਂ ਨੂੰ ਮਿਲਦਾ ਹੀ ਪਿਆ ਵੀ ਚੱਲਦਾ ਹੀ ਪਿਆ। ਹੁਣ ਸਰਕਾਰਾਂ ਕੀ ਐਕਸ਼ਨ ਲੈਂਦੀਆਂ ਇਹ ਦੇਖਣਾ ਬਾਕੀ ਹੋਏਗਾ, ਲੇਕਿਨ ਲੋਕਾਂ ਨੂੰ ਅਵੇਅਰ ਕੀਤਾ ਜਾ ਰਿਹਾ ਵੀ ਇਹੋ ਜਿਹੇ ਅਗਰ ਹਾਲਾਤ ਬਣਦੇ ਆ ਤਾਂ ਉਹਦੇ ਵਾਸਤੇ ਵੀ ਲੋਕ ਤਿਆਰ ਬਰ ਤਿਆਰ ਰਹਿਣ। ਕੈਮਰਾਮੈਨ ਦੇ ਨਾਲ ਸਰਬਜੀਤ ਸਿੰਘ, PTC news, Ferozepur.